ਅੱਜ ਇੱਕ ਹੋਰ ਨਵੀਂ ਅਪਡੇਟ ਤੁਹਾਡੇ ਲਈ ਲੈ ਕੇ ਆਏ ਹਾਂ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਸਮੇਂ-ਸਮੇਂ ਤੇ ਮੇਲੇ ਬੜੀ ਹੀ ਧੂਮਧਾਮ ਨਾਲ ਮਨਾਏ ਜਾਂਦੇ ਨੇ। ਹਰ ਸਾਲ ਪੀਰਾਂ ਫਕੀਰਾਂ ਨੂੰ ਬੜੇ ਹੀ ਫਖਰ ਨਾਲ ਯਾਦ ਕੀਤਾ ਜਾਂਦਾ ਹੈ। ਐਸਾ ਹੀ ਨਜ਼ਾਰਾ ਅੱਜ ਗੁਰਦਾਸਪੁਰ ਸ਼ਹਿਰ ਦੇ ਇਸਲਾਮਾਬਾਦ ਵਿਖੇ ਗੀਤਾ ਭਵਨ ਰੋਡ ਵਿਖੇ ਵੇਖਣ ਨੂੰ ਮਿਲਿਆ। ਅੱਜ ਇੱਥੇ ਬਾਬਾ ਅਲਾਉਦੀਨ ਸਰਕਾਰ ਦਾ ਸਾਲਾਨਾ 45ਵਾਂ ਭੰਡਾਰਾ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਹ ਭੰਡਾਰਾ ਬਹੁਤ ਹੀ ਉਤਸ਼ਾਹਪੂਰਵਕ ਅਤੇ ਸ਼ਰਧਾਪੂਰਵਕ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਬਹੁਤ ਸਾਰੇ ਸੰਗਤ ਪੰਜਾਬ ਤੋਂ ਨਹੀਂ ਬਲਕਿ ਪੂਰੇ ਭਾਰਤ ਵਿੱਚ ਇੱਥੇ ਨਤਮਸਤਕ ਹੁੰਦੀਆਂ ਨੇ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਜਦੋਂ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਤਾਂ ਸਾਨੂੰ ਪਤਾ ਲੱਗਾ ਕਿ ਇਹ ਜਗ੍ਹਾ ਬਹੁਤ ਪੁਰਾਣੀ ਹੈ ਔਰ ਇਹ ਪਾਕਿਸਤਾਨ ਵੇਲੇ ਦੀ ਜਗ੍ਹਾ ਹੈ। ਇੱਥੇ ਹਰ ਤਰ੍ਹਾਂ ਦੀ ਮਨੋਕਾਮਨਾਵਾਂ ਜੋ ਸੱਚੇ ਮਨ ਨਾਲ ਮੰਗੀਆਂ ਜਾਂਦੀਆਂ ਨੇ, ਉਹ ਪੂਰੀਆਂ ਹੁੰਦੀਆਂ ਨੇ। ਖਾਸ ਕਰ ਅਗਰ ਕਿਸੇ ਦੇ ਬੱਚਾ ਨਾ ਹੁੰਦਾ ਹੋਏ, ਕਿਸੇ ਨੇ ਵਿਦੇਸ਼ ਜਾਣਾ ਹੋਏ ਅਤੇ ਹੋਰ ਵੀ ਕਿਸੇ ਦੀ ਕੋਈ ਮਨੋਕਾਮਨਾ ਹੋਵੇ, ਇੱਥੇ ਪੂਰੀ ਹੁੰਦੀ ਹੈ। ਅਸੀਂ ਜਦੋਂ ਦੇਖਿਆ ਕਿ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਸੀ, ਬਹੁਤ ਦੂਰ ਦੂਰ ਤੱਕ ਲਾਈਨਾਂ ਲੱਗੀਆਂ ਹੋਈਆਂ ਸਨ ਅਤੇ ਬਾਬਾ ਜੀ ਦਾ ਆਸ਼ੀਰਵਾਦ ਸੰਗਤਾਂ ਪ੍ਰਾਪਤ ਕਰ ਰਹੀਆਂ ਸਨ। ਜਦੋਂ ਅਸੀਂ ਬਾਬਾ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਕਿਹਾ ਕਿ ਇਹ ਬਾਬਾ ਜੀ ਦੀ ਅਸੀਮ ਕਿਰਪਾ ਹੈ ਜੋ ਕਿ ਸੰਗਤਾਂ ਤੇ ਸ਼ੁਰੂ ਤੋਂ ਬਣੀ ਹੋਈ ਹੈ। ਸੰਗਤਾਂ ਦਾ ਪਿਆਰ ਹੀ ਜਿਹੜਾ ਹੈ ਉਹ ਵੇਖਣ ਨੂੰ ਮਿਲਦਾ ਹੈ। ਬਹੁਤ ਸਾਰੇ ਲੋਕ ਇੱਥੇ ਹਰ ਸਾਲ ਨਤਮਸਤਕ ਹੁੰਦੇ ਨੇ, ਖਾਸ ਕਰ ਸਾਉਣ ਮਹੀਨੇ ਵਿਖੇ, ਤੇ ਜੋ ਵੀ ਉਹ ਮਨੋਕਾਮਨਾ ਸੱਚੇ ਮਨ ਨਾਲ ਮੰਗਦੇ ਨੇ, ਉਹਨਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਤੇ ਇੱਥੇ ਪੂਰਾ ਲੰਗਰ ਦਾ ਪੂਰਾ ਪ੍ਰਬੰਧ ਕੀਤਾ ਜਾਂਦਾ ਹੈ, ਪਾਣੀ ਦਾ ਪੂਰਾ ਪ੍ਰਬੰਧ ਕੀਤਾ ਜਾਂਦਾ ਹੈ। ਕਿਸੇ ਵੀ ਤਰ੍ਹਾਂ ਦੀ ਸੰਗਤ ਨੂੰ ਕੋਈ ਮੁਸ਼ਕਿਲ ਨਹੀਂ ਆਉਣ ਦਿੰਦੀ। ਤੇ ਅਸੀਂ ਸੰਗਤਾਂ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਕਿਹਾ ਕਿ ਅਸੀਂ 5-5 ਸਾਲ, 10-10 ਸਾਲ, 15-15 ਸਾਲ ਇੱਥੇ ਆ ਰਹੀਆਂ ਨੇ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਆਪਾਂ ਨਿਹਾਲ ਹੋ ਰਹੇ ਹਾਂ। ਆਓ, ਕੀ ਕਹਿੰਦੇ ਨੇ ਸੰਗਤਾਂ ਅਤੇ ਬਾਬਾ ਜੀ, ਉਹਨਾਂ ਦੇ ਕੋਲ ਸੁਣਦੇ ਹਾਂ। ਜੀ ਬਾਬਾ ਜੀ, ਕਿਹੜੀ ਜਗ੍ਹਾ ਹੈਗੀ ਹੈ ਤੇ ਕਿੰਨਵਾਂ ਅੱਜ ਭੰਡਾਰਾ ਕਰਾਇਆ ਜਾ ਰਿਹਾ ਹੈ?
ਇਹ 48ਵਾਂ ਭੰਡਾਰਾ ਹੈ। ਇਹ ਅਲਾਉਦੀਨ ਅਲੀ ਅਹਿਮਦ ਸਾਬਰ ਕਲੀਅਰ ਚਿਸ਼ਤੀ ਗਿਲਾਨੀ ਸੈਯਦ ਕਲੰਦਰ।
ਬਾਬਾ ਜੀ, ਸੰਗਤਾਂ ਹੈ ਕਿੱਥੋਂ ਕਿੱਥੋਂ ਆਈਆਂ ਨੇ?
ਇਹ ਤੇ ਬੜੀ ਬੜੀ ਦੂਰੋਂ ਆਉਂਦੀ, ਅੰਮ੍ਰਿਤਸਰ ਤੋਂ, ਜਲੰਧਰ ਤੋਂ, ਲੁਧਿਆਣੇ ਤੋਂ, ਦਿੱਲੀਓਂ, ਫਿਰ ਬਾਹਰਲੇ ਮੁਲਕਾਂ ਵੀ ਆਈ ਦੀ।
ਕਿਸ ਕਿਸ ਤਰ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ?
ਦੇਖੋ, ਬੱਚੇ ਦੀ ਸੁੱਖ, ਜਿਹਦੇ ਘਰ ਹੈ ਹੀ ਨਹੀਂ ਬੱਚੇ, ਉਹਨਾਂ ਘਰ ਵੀ ਬੱਚੇ ਹੋਏ ਨੇ। ਇੱਥੇ ਹੀ ਆ ਆਏ ਨੇ।
ਕਿੰਨੀ ਪੁਰਾਣੀ ਜਗ੍ਹਾ?
ਇਹ ਪੁਰਾਣੀ ਜੇ ਪਾਕਿਸਤਾਨ ਚ ਆਏ ਸੀ ਨਾ, ਇਹਦਾ ਰੋਜ਼ਾ ਥੱਲੇ ਦਬੋਏ, ਇਹ ਦਬੋਏ ਦਾ ਸੀ ਤੇ ਉਹ ਇੱਥੇ ਬੱਚਿਆਂ ਦੀ ਸੁਖਨਾ ਤੇ ਕਾਰਾਂ ਕੋਠੀਆਂ ਜਿਨ੍ਹਾਂ ਨੂੰ ਹੈ ਹੀ ਨਹੀਂ ਵਿਚਾਰੇ, ਆਹ ਬੈਠੇ ਨੇ, ਆਹ ਖਲੋਤੇ ਨੇ, ਇਹਨਾਂ ਨੂੰ ਬਚਪਨ ਕਰ ਸਕਦੇ। ਇਹ ਨਾ ਇਸ ਤਰ੍ਹਾਂ ਹੋਈ ਸੀ ਗੱਲ, ਬਚਪਨ ਤੋਂ ਮੈਂ 3 ਸਾਲ ਦਾ ਸੀ ਤੇ ਮੈਨੂੰ ਕਿਸੇ ਪੰਡਤ ਨਜੂਮੀ ਨੇ ਕੁਰਾਨ ਦਿੱਤੀ। ਕੁਰਾਨ ਸੀ, ਪੰਡਤ ਨਜੂਮੀ ਨੇ ਮੈਨੂੰ ਦਿੱਤੀ, ਪਰ ਇਹ ਨਹੀਂ ਪਤਾ, ਉਹਨੂੰ ਨਹੀਂ ਪਤਾ ਇਹ ਕੁਰਾਨ 'ਚ ਹੈ ਕੀ। ਇਹਦੀ ਅਹਿਮੀਅਤ ਬਾਰੇ ਮੈਂ ਸਾਰਾ ਜਾਣਦਾ ਸੀ। ਇਹਨੇ ਫਿਰ ਮੈਨੂੰ ਬਹੁਤ ਕੁਝ ਦਿੱਤਾ। ਇੱਥੇ ਵੀ ਆਪਾਂ ਮਸਜਿਦ ਦੇ ਕੋਲ ਸਭ ਕੁਝ ਮਿਲਦਾ, ਆਪਾਂ ਦੋ ਕੋਠੀਆਂ ਵੀ ਬਣਾ ਲਈਆਂ, ਠੀਕ ਹੈ। ਤੇ ਉਹਦੇ ਲਿਆ ਵੀ ਕਿਸੇ ਕੋਲੋਂ ਕੱਖ ਨਹੀਂ, ਕੋਈ ਕੋਲੋਂ ਨਹੀਂ ਲੈਂਦੇ ਅਸੀਂ ਕੋਈ ਪੈਸਾ। ਜੇ ਕੋਈ ਚੜ੍ਹਾਉਂਦਾ ਤੇ ਉਹਦਾ ਅਸੀਂ ਲੰਗਰ ਕਰਦੇ। ਬੱਚਿਆਂ ਦੀ ਵੀ ਹੁੰਦੀਆਂ, ਵਿਦੇਸ਼ 'ਚ ਜਿਹੜੇ ਗਏ ਨੇ, ਕੋਈ 20-25 ਜਾਣੇ, ਉਹ ਵੀ ਹੁੰਦੇ ਨੇ।
ਤੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਅੱਜ ਬਾਬਾ ਜੀ?
ਹੈਂ?
ਅੱਜ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ?
ਇਹ ਸੰਗਤਾਂ ਵਾਸਤੇ ਸਾਰਾ ਸੰਗਤ ਦਾ ਹੀ ਹਿੱਸਾ, ਸੇਵਾ ਵੀ ਸੰਗਤ ਦੀ ਆ, ਸੇਵਾ ਹੀ ਕਰਦੀ ਆ ਸੰਗਤ, ਸਭ ਕੁਝ ਦਿੰਦੀ ਆ। ਇਹਨਾਂ ਨੂੰ ਖਵਾਈ ਦਾ, ਆਪਣੇ ਕੋਲ ਕੁਛ ਨਹੀਂ ਰੱਖੀ। ਬਾਕੀ ਜੋ ਕੱਪੜਾ ਲੀੜਾ ਸਾਰਾ ਦਾਨ ਚ ਕਰਦੇ ਆ।
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਗਤਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਕਿ ਮਤਲਬ ਕਿ ਸ਼ਾਂਤੀ ਨਾਲ ਰਹੋ, ਜੇ ਘਰਾਂ ਘੁਰਾਂ 'ਚ ਰਹਿ ਰਹੇ ਹੋ, ਕੋਈ ਝਗੜਾ ਨਹੀਂ, ਕੋਈ ਕੁਛ, ਕਿਸੇ ਕਿਸਮ ਦਾ ਨਹੀਂ ਹੈਗਾ। ਜੇ ਉਹ ਝਗੜੇ ਹੁੰਦੇ ਆ, ਉਹ ਵੀ ਨਿਬੜ ਦਿੰਦੇ।
ਬਾਬਾ ਜੀ, ਇੱਕ ਗੱਲ ਹੈ ਕਿ ਜਿਹੜਾ ਪੰਜਾਬ ਹੈਗਾ, ਗੁਰੂਆਂ ਪੀਰਾਂ ਦੀ ਧਰਤੀ ਹੈ।
ਹਾਂ।
ਤਰ੍ਹਾਂ ਤਰ੍ਹਾਂ ਦੇ ਇੱਥੇ ਜਿਹੜੇ ਮੇਲੇ ਜਿਹੜੇ ਲੱਗਦੇ ਨੇ, ਤੇ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਲੋਕਾਂ ਨੂੰ ਸੱਭਿਆਚਾਰ ਜਾਂ ਗੁਰੂ ਆਪਣੇ ਨਾਲ ਜੁੜਨਾ ਚਾਹੀਦਾ?
ਹਾਂ ਹਾਂ, ਜੁੜਨਾ ਚਾਹੀਦਾ।
ਹੋਰ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਰੱਬੀ ਚੀਜ਼ ਹੈ। ਦੇਖੋ, ਮੇਰੇ ਕੋਲ ਬਚਪਨ ਦੇ 3 ਸਾਲ ਦੀ ਉਮਰ ਸੀ ਮੇਰੀ, ਜਿਹਦੇ ਵਿੱਚ ਮੈਨੂੰ 14 ਖਾਨਦਾਨੀ ਦੇ ਇਲਮ ਮਿਲੇ। ਇਲਮ, ਜੇ ਇਲਮ ਨਹੀਂ, ਸੌਦਾ ਹੀ ਕੋਈ ਨਹੀਂ। ਠੀਕ ਹੈ।
ਹਾਂਜੀ।
ਜੈ ਬਾਬਾ ਜੀ ਦੀ। ਅਸੀਂ ਸ਼ਾਮੂ ਸ਼ਾਹ ਦੀ ਜਗ੍ਹਾ ਤੇ ਆਏ ਹਾਂ, ਰਾਮਗੜ੍ਹੀ ਦੇ ਵਿੱਚ। ਅੱਜ ਉੱਥੇ ਭੰਡਾਰਾ ਹੈ 47ਵਾਂ ਔਰ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਜਿੰਨੀਆਂ ਵੀ ਆਈਆਂ ਨੇ, ਬਾਬਾ ਜੀ ਦੇ ਦਰਸ਼ਨ ਕਰਕੇ ਹੀ ਜਾਣਗੀਆਂ ਤੇ ਬਾਬਾ ਜੀ ਉਹਨਾਂ ਦੀਆਂ ਝੋਲੀਆਂ ਜ਼ਰੂਰ ਭਰਨਗੇ, ਕੋਈ ਖਾਲੀ ਨਹੀਂ ਜਾਏਗਾ।
ਕਦੋਂ ਤੋਂ ਆ ਰਹੇ ਤੁਸੀਂ?
ਅਸੀਂ ਉਹਨਾਂ ਦੀ ਬੇਟੀਆਂ।
ਬੇਟੀਆਂ ਵਾਂ।
ਇੱਥੇ ਜੰਮੇ ਪਲੇ ਹਾਂ। ਸਾਨੂੰ ਬਾਬਾ ਜੀ ਨੇ ਬਹੁਤ ਕੁਛ ਦਿੱਤਾ ਹੈ।
ਇਹ ਸੰਗਤਾਂ ਦੀ ਕਿਸ ਕਿਸ ਤਰ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀਆਂ?
ਸੰਗਤਾਂ ਦੀਆਂ ਜਿੱਦਾਂ ਦੀ ਭਾਵਨਾ ਲੈ ਕੇ ਆਉਂਦੇ ਆ, ਬੱਚੇ ਹੁੰਦੇ ਆ ਉਹਨਾਂ ਦੇ, ਸਭ ਕੁਛ ਜੋ ਜੋ ਜੈਸੀ ਜੈਸੀ ਮਨੋਕਾਮਨਾ ਲੈ ਕੇ ਆਉਂਦੇ ਆ, ਉਹ
ਪੂਰੀਆਂ ਹੁੰਦੀਆਂ।
ਇਹ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬਸ ਸੱਚੇ ਮਨ ਨਾਲ ਆਓ ਬਾਬਾ ਜੀ ਦੇ, ਸਾਰਿਆਂ ਦੀਆਂ ਝੋਲੀਆਂ ਭਰਨੀਆਂ। ਬਸ ਜੈ ਬਾਬਾ ਜੀ।
ਜੈ ਬਾਬਾ ਜੀ।
ਤੇ
ਕਿਹੜੀ ਜਗ੍ਹਾ ਬਾਬਾ ਜੀ ਦੀ?
ਇਹ ਜੀ ਸਾਬਿਰ ਪੀਰ ਅਲਾਉਦੀਨ ਸਰਕਾਰ ਦੀ ਜਗ੍ਹਾ ਆ।
ਅੱਜ ਕਿੰਨਵਾਂ ਭੰਡਾਰਾ ਕਰਾਇਆ ਜਾ ਰਿਹਾ?
ਇਹ 47ਵਾਂ ਦੇ ਨੇੜੇ ਤੇੜੇ ਹੋਣਾ ਆ, ਮੇਰੀ ਉਮਰ ਤੋਂ ਪਹਿਲੇ ਦਾ ਚੱਲਦਾ ਪਿਆ।
ਕਿਸ ਤਰ੍ਹਾਂ ਦਾ ਪਿਆਰ ਮਿਲਦਾ ਹੈ ਬਾਬੇ ਦਾ?
ਬਾਬਾ ਜੀ ਦਾ ਜੀ ਸਾਨੂੰ ਤੇ ਸਾਰਾ ਕੁਝ ਇੱਥੋਂ ਮਿਲਿਆ ਤੇ ਇੱਕ ਸਾਡੇ ਘਰ ਦੇ ਹੋਣ ਕਰਕੇ ਬਾਬੇ ਹੁਣੀ ਤੇ ਲਾ ਲਓ ਤੁਸੀਂ, ਅਸੀਂ ਹਰ ਚੀਜ਼ ਹੀ ਸਾਨੂੰ ਇੱਥੋਂ ਮਿਲੀ ਹੈ ਤੇ ਬਾਕੀ ਸੰਗਤ ਵੀ ਕਾਫੀ ਆਂਦੀ ਹੈ ਇੱਥੇ ਮੱਥਾ ਟੇਕਣ।
ਕਿਸ ਕਿਸ ਤਰ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ?
ਮਨੋਕਾਮਨਾ ਦੇਖੋ ਆਪਣੀ ਮਨ ਦੀ ਪੂਰਤੀ ਆ, ਕਿੱਦਾਂ ਮਰਜ਼ੀ ਤੁਸੀਂ ਨਿਪਟਾ ਲਓ। ਮੇਨ ਤੇ ਸਭ ਸਕੂਨ ਵਾਸਤੇ ਆਉਂਦੇ ਇੱਥੇ।
ਤੇ ਕਿੱਥੋਂ ਕਿੱਥੋਂ ਸੰਗਤਾਂ ਪੁੱਜਦੀਆਂ?
ਸੰਗਤਾਂ ਤੇ ਸਾਰੇ ਪੰਜਾਬ ਤੋਂ ਤਕਰੀਬਨ ਤਕਰੀਬਨ ਆਪਣੇ ਸਮੇਂ ਸਿਰ ਪਹੁੰਚ ਜਾਂਦੀਆਂ।
ਤੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਗਤਾਂ ਨੂੰ ਇਹੀ ਹੈ ਜੀ, ਆਪਣੇ ਕਿਸੇ ਵੀ ਧਰਮ 'ਚ ਰਹੋ, ਆਪਣੇ ਸਾਰੇ ਪਰਮਾਤਮਾ ਨੂੰ ਇੱਕੋ ਜਿਹਾ ਸਾਰਿਆਂ ਨੂੰ ਦੇਖੋ।
ਅੱਜ ਕੀ ਨਾਂ ਜੀ?
ਮਨਦੀਪ ਕੁਮਾਰੀ, ਅਸੀਂ ਆਦਮਪੁਰ ਤੋਂ ਆਏ ਹਾਂ। ਸਾਨੂੰ 10 ਕੁ ਸਾਲ ਹੋ ਗਏ ਆਉਂਦਿਆਂ ਨੂੰ।
ਅੱਜ ਬਾਬਾ ਜੀ ਦੇ ਦਰਬਾਰ ਤੇ ਪੁੱਜੇ ਹੋ ਤੇ ਕਿਸ ਤਰ੍ਹਾਂ ਦਾ ਲੱਗਦਾ ਪਿਆ?
ਬਹੁਤ ਵਧੀਆ ਲੱਗਿਆ। ਹਰ ਸਾਲ ਆਉਂਦੇ ਹਾਂ ਮੇਲੇ ਤੇ, ਜਦੋਂ ਸਾਲਾਨਾ ਜੋੜ ਮੇਲਾ ਹੁੰਦਾ ਤਾਂ ਪਹੁੰਚਦੇ ਹਾਂ। ਬਾਰਿਸ਼ ਜਿਸ ਦਿਨ ਹੋਵੇ ਉਸ ਦਿਨ ਸ਼ਾਇਦ ਨਾ ਆ ਹੋਵੇ, ਪਰ ਕੋਸ਼ਿਸ਼ ਕਰੀਦੀ ਵੀ ਪਹੁੰਚੀਏ ਜ਼ਰੂਰ।
ਤੇ ਪਰਿਵਾਰ ਸਮੇਤ ਆਉਂਦੇ ਹੋ?
ਨਹੀਂ, ਇਕੱਲੇ ਵੀ ਆ ਜਾਂਦੇ ਆ ਤਾਂ ਪਰਿਵਾਰ ਨਾਲ ਵੀ ਆ ਜਾਂਦੇ ਆ।
ਕਿਸ ਤਰ੍ਹਾਂ ਦੀਆਂ ਮਨੋਕਾਮਨਾ ਰਹਿੰਦੀਆਂ ਬਾਬਾ ਜੀ ਕੋਲ?
ਹਰ ਤਰ੍ਹਾਂ ਦੀਆਂ, ਕੋਈ ਪਰੇਸ਼ਾਨੀਆਂ ਘਰੇਲੂ ਵੀ ਹੁੰਦੀਆਂ ਆ, ਕੋਈ ਸਰੀਰਕ ਵੀ ਹੁੰਦੀਆਂ ਆ, ਕੋਈ ਬੱਚਿਆਂ ਦੀਆਂ ਪ੍ਰੋਬਲਮਾਂ ਵੀ ਹੁੰਦੀਆਂ ਆ। ਹਰ ਤਰ੍ਹਾਂ ਦੀ ਇਹਨਾਂ ਦੇ ਕੋਲ ਆ ਕੇ ਅਸੀਂ ਆਪਣੇ ਮਾਂ ਪਿਓ ਵਾਂਗੂ ਸਮਝ ਕੇ ਗੱਲਬਾਤ ਕਰ ਲਈਦੀ ਆ।
ਤੇ ਆਪਾਂ ਦੇਖ ਰਹੇ ਹਾਂ ਕਿ ਸੰਗਤਾਂ ਬੜੀਆਂ ਦੂਰੋਂ ਦੂਰੋਂ ਪੁੱਜਦੀ ਪਈ, ਬਹੁਤ ਵੱਡਾ ਇਕੱਠ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਆ। ਕਈ ਆ ਕੁਛ ਡਰ ਕੇ ਲੰਘ ਜਾਂਦੇ ਆ ਸ਼ਾਇਦ ਮੀਡੀਆ ਤੇ ਆ ਕੇ, ਕੁਛ ਹੈ, ਬਹੁਤ ਬਹੁਤ ਦੂਰ ਤੋਂ ਸੰਗਤ ਆ ਰਹੀ ਆ।
ਸੰਗਤਾਂ ਨੂੰ ਆਪਣੇ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਇਹੀ ਕਵਾਂਗੇ ਵੀ ਜਦੋਂ ਵੀ ਜੁੜਨਾ, ਕਹਿੰਦੇ ਹੁੰਦੇ ਆ ਚਾਹ ਪੀਓ ਪੁਣ ਕੇ ਤਾਂ ਗੁਰੂ ਚੁਣੋ ਚੁਣ ਕੇ, ਵੀ ਜਿਹਨੇ ਵੀ ਆ ਉਹ ਆਪਣਾ ਅਜਮਾ ਕੇ ਗੁਰੂ ਨੂੰ ਕਰੇ। ਠੱਗ ਤਾਂ ਬਹੁਤ ਬੈਠੇ ਆ ਜੇ ਦੇਖਿਆ ਜਾਈਏ ਤਾਂ ਦੁਨੀਆ ਤੇ।
ਅਸੀਂ ਗੁਰਦਾਸਪੁਰ ਤੋਂ ਆਏ ਹਾਂ ਬਾਬਾ ਜੀ ਦੇ ਇੱਥੇ ਮੱਥਾ ਟੇਕਣ ਲਈ। ਬਹੁਤ ਸਾਰੀ ਦੇਖਿਆ, ਸਾਨੂੰ ਕਿਸੇ ਨੇ ਦੱਸਿਆ ਕਿ ਇੱਥੇ ਬਾਬਾ ਜੀ ਦੇ ਮੱਥਾ ਟੇਕੋ ਜਾ ਕੇ, ਤੁਹਾਡੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਤੇ ਇਸ ਕਰਕੇ ਅਸੀਂ ਵੀ ਬਾਬਾ ਜੀ ਦੇ ਦਰ ਤੇ ਆਏ ਹਾਂ, ਪਹਿਲੀ ਵਾਰ ਆਏ ਹਾਂ। ਇੱਥੇ ਆ ਕੇ ਅਸੀਂ ਦੇਖਿਆ ਕਿ ਬਹੁਤ ਸਾਰੀ ਸੰਗਤ ਆਈ ਹੋਈ ਹੈ ਬਾਬਾ ਜੀ ਦੇ ਦਰਸ਼ਨ ਕਰਨ ਲਈ। ਤੇ
ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਹੁਣ ਬਹੁਤ ਵਧੀਆ ਮਹਿਸੂਸ ਹੋਇਆ ਇੱਥੇ ਆ ਕੇ। ਇੱਥੇ ਆ ਕੇ ਮਨ ਨੂੰ ਸ਼ਾਂਤੀ ਮਿਲੀ ਹੈ। ਹਾਂਜੀ, ਔਰ
ਤੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਸੰਗਤਾਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗੇ ਕਿ ਤੁਸੀਂ ਵੀ ਆਓ ਬਾਬਾ ਜੀ ਦੇ ਦਰ ਤੇ, ਆ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਾਓ, ਬਾਬਾ ਜੀ ਦੇ ਦਰ ਤੇ ਮੱਥਾ ਆ ਕੇ ਟੇਕੋ। ਤੇ